ਬਾਈ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ ਹੈ, ਕੀ ਮਾਮਲਾ ਹੈ?
ਹਾਂਜੀ, ਮੈਂ ਅਮਰਜੀਤ ਕੌਰ, ਬਠਿੰਡਾ ਬੀਕੇਯੂ ਏਕਤਾ ਸਿੱਧੂਪੁਰ। ਅਹ ਅੱਜ ਜਿਹੜਾ ਅਸੀਂ ਇਹ ਰੇਲਾਂ ਰੋਕੀਆਂ ਨੇ, ਇਹ ਵੈਸੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਾ ਪਤਾ ਹੋਊਗਾ, ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਜਦੋਂ ਉੱਥੋਂ ਦੋ ਹਜ਼ਾਰ ਵੀਹ ਜਿਹੜਾ ਧਰਨਾ ਲੱਗਿਆ ਸੀ, ਜਦੋਂ ਉੱਥੋਂ ਉੱਠ ਕੇ ਆਏ ਆ, ਤੇ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸੈਂਟਰ ਗਵਰਨਮੈਂਟ ਨੂੰ ਯਾਦ ਕਰਵਾਉਣ ਵਾਸਤੇ ਦੁਬਾਰਾ ਤੇਰਾਂ ਫਰਵਰੀ ਤੋਂ ਦਿੱਲੀ ਨੂੰ ਜਾ ਰਹੇ ਸੀ, ਤੇ ਜਿਹੜਾ ਹਰਿਆਣਾ ਸਰਕਾਰ ਤੇ ਸੈਂਟਰ ਗ- ਸਰਕਾਰ ਨੇ ਸਾਨੂੰ ਰਸਤਿਆਂ ਦੇ ਵਿੱਚ ਰੋਕਿਆ, ਜਿਹੜਾ ਸਾਡਾ ਸ਼ੁਭਕਰਨ ਵੀ ਉਹਦੇ ਵਿੱਚ ਸ਼ਹੀਦ ਹੋਇਆ, ਬਹੁਤ ਸਾਰੇ ਵੀਰ ਜਿਹੜੇ ਸਾਡੇ ਫੱਟੜ ਹੋਏ, ਸਾਡੇ ਸਾਧਨ ਤੋੜੇ ਗਏ। ਪਰ ਇੰਨਾ ਸਮਾਂ ਨੌ ਦਸ ਮਹੀਨਿਆਂ ਦਾ ਜਿਹੜਾ ਸਮਾਂ ਬੀਤ ਜਾਣ ਤੋਂ ਬਾਅਦ ਜਿਹੜਾ ਸਰਕਾਰ ਦੀ ਜਿਹੜਾ ਕੰਨ ਤੇ ਜੂੰ ਨਾ ਸਰਕੀ, ਤਾਂ ਮਜਬੂਰੀ ਬਸ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ। ਉਹਨਾਂ ਨੇ ਜਿਹੜਾ ਛੱਬੀ ਅਹ, ਤਰੀਕ ਨੂੰ ਜਿਹੜਾ ਬੈਠਣਾ ਸੀ ਮਰਨ ਵਰਤ ਤੇ, ਪਰ ਪੱਚੀ ਦੀ ਰਾਤ ਨੂੰ ਹੀ ਪੰਜਾਬ ਦੀ ਸਰਕਾਰ ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਉਹਨਾਂ ਨੂੰ ਰਾਤ ਨੂੰ ਚੋਰਾਂ ਵਾਂਗੂ ਲੈ ਕੇ ਜਾਂਦੀ ਹੈ ਤੇ ਮੂੰਹ ਦੀ ਖਾਣੀ ਪਈ ਹੈ। ਪੰਜਾਬ ਸਰਕਾਰ ਨੂੰ ਮੈਂ ਇੱਥੇ ਇਹ ਗੱਲ ਵੀ ਐਡ ਕਰੂੰਗੀ ਵੀ ਮੂੰਹ ਦੀ ਖਾਣੀ ਪਈ ਹੈ, ਜਿਹੜਾ ਉਹਨਾਂ ਨੂੰ ਅਹ, ਦੁਬਾਰਾ ਛੱਡ ਕੇ ਗਏ। ਬੜੀ ਹੀ ਇੱਜ਼ਤ ਦੇ ਨਾਲ ਪੁਲਿਸ ਦੀਆਂ ਗੱਡੀਆਂ ਨਾਲ ਲਿਆ ਕੇ, ਜਿਹੜਾ ਮੀਟਿੰਗ ਕਰਕੇ ਵੱਡੇ ਅਧਿਕਾਰੀ ਆ ਕੇ ਉਹਨਾਂ ਨੂੰ ਛੱਡ ਕੇ ਗਏ। ਇੱਥੇ ਬਹੁਤ ਸ਼ਰਮ ਵਾਲੀ ਗੱਲ ਹੈ। ਅਹ, ਪੰਜਾਬ ਸਰਕਾਰ ਬਾਰ-ਬਾਰ ਇਹ ਜਿਹੇ ਪਤਾ ਨਹੀਂ ਹਰਕਤਾਂ ਫਿਰ ਕਿਉਂ ਕਰਦੀ ਹੈ ਸਰਕਾਰ। ਪਰ ਇੱਥੇ ਮੈਂ ਇਹ ਵੀ ਕਹੂੰਗੀ ਵੀ ਪੰਜਾਬ ਸਰਕਾਰ ਗਵਰਨਮੈਂਟ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਉਹਦੇ ਨਾਲ ਰਲ ਕੇ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦਾ, ਕੁੱਟਣ ਦਾ ਕੰਮ ਕਰ ਰਹੀ ਹੈ। ਕਿਉਂ ਨਾ ਜਦੋਂ ਇਹ ਧਰਨਿਆਂ ਦੇ ਵਿੱਚ ਦੇਖੋ, ਹਰ ਆਪਾਂ ਸਾਰਿਆਂ ਨੂੰ ਪਤਾ ਹੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ ਇਹ। ਮ- ਸਾਡੀ ਖਾਤਰ ਉੱਥੇ ਜਾ ਕੇ ਧਰਨਾ ਲਾ ਲੈਣ, ਪੰਜਾਬ ਦੇ ਲੋਕਾਂ ਦੀ ਖਾਤਰ ਉੱਥੇ ਜਾ ਕੇ ਧਰਨਾ ਲਾ ਲੈਣ। ਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਕੁਰਸੀ ਤੇ ਬਿਠਾਇਆ ਹੈ, ਪੰਜਾਬ ਦਾ ਮੁੱਖ ਮੰਤਰੀ ਬਣਾਇਆ ਹੈ, ਬਾਨਵੇਂ ਬਾਨਵੇਂ ਐਮਐਲਏ ਦਿੱਤੇ ਹੈ। ਮੈਂ ਉਹੀ ਕਹਿ ਰਹੀ ਹਾਂ ਜੀ ਵੀ- ਵੀ ਪੰਜਾਬ ਦੀ ਸਰਕਾਰ ਨੂੰ ਸਾਡੇ ਵੱਲ ਕੁਝ ਧਿਆਨ ਦੇਣਾ ਚਾਹੀਦਾ ਹੈ। ਸਾਡੇ ਮੰਗਾਂ ਵੱਲ, ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ, ਉਹਨਾਂ ਨੂੰ ਸੈਂਟਰ ਗਵਰਨਮੈਂਟ ਅੱਗੇ ਜਾ ਕੇ ਰੱਖਣ ਤੇ ਜਿਹੜੀਆਂ ਜਾਨਾਂ ਸਾਡੀਆਂ ਜਾਨਾਂ ਨਾ ਜਾਣ, ਕਿਉਂਕਿ ਜਿਹੜਾ ਸਾਡਾ ਸੂਬੇ ਦਾ ਪ੍ਰਧਾਨ ਹੈ, ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੈ। ਇਸ ਟਾਈਮ ਬਾਈ ਤੇਈ ਦਿਨ ਅੱਜ ਹੋ ਗਏ ਉਹਨਾਂ ਦੀ ਕੰਨ ਦਾ ਦਾਣਾ ਉਹਨਾਂ ਦੇ ਜਿਹੜਾ ਅੰਦਰ ਨਹੀਂ ਗਿਆ। ਪਰ ਇੱਥੇ ਮੈਂ ਇਹ ਕਹੂੰਗੀ ਸੈਂਟਰ ਗਵਰਨਮੈਂਟ ਨੂੰ ਵੀ ਤੁਸੀਂ ਇਹ ਖਿਆਲ ਆ ਜਿਹੜਾ ਤੁਹਾਡਾ ਮਨ ਦੇ ਵਿੱਚੋਂ ਕੱਢ ਦਿਓ ਵੀ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸ਼ਹੀਦ ਹੁੰਦੇ ਆ ਲੋਕਾਂ ਦੀਆਂ ਮੰਗਾਂ ਦੀ ਖਾਤਰ, ਤਾਂ ਮੁੜ ਕੇ ਪਤਾ ਨਹੀਂ ਅੰਦੋਲਨ ਠੰਡਾ ਪੈ ਜਾਊਗਾ। ਇਹ ਸਾਡੀ ਬਹੁਤ ਵੱਡੀ ਲਾਈਨ ਆ, ਸਾਡੇ ਆਗੂਆਂ ਦੀ ਵੀ ਬਹੁਤ ਵੱਡੀ ਲਾਈਨ ਆ ਮਰਨ ਵਰਤ ਤੇ ਬੈਠਣ ਨੂੰ, ਤੇ ਸਾਡੀਆਂ ਭੈਣਾਂ ਦੀ ਵੀ ਬਹੁਤ ਵੱਡੀ ਜਿਹੜੀ ਮਰਨ ਵਰਤ ਨੂੰ ਲੈ ਕੇ ਲਾਈਨ ਬਹੁਤ ਵੱਡੀ ਆ। ਅਸੀਂ ਸ਼ਹੀਦੀਆਂ ਪਾ ਦਿਆਂਗੇ, ਪਰ ਇਹ ਜਿਹੜੀਆਂ ਮੰਗਾਂ ਹਰ ਹਾਲਤ ਦੇ ਵਿੱਚ ਅਸੀਂ ਇਹ ਲਾਗੂ ਕਰਵਾ ਕੇ ਰਹਾਂਗੇ। ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ, ਉਹ ਹਰ ਹਾਲਤ ਦੇ ਵਿੱਚ ਅਸੀਂ ਹੱਕ ਆਪਦੇ ਲੈ ਕੇ ਰਹਾਂਗੇ। ਇੱਥੇ ਮੈਂ ਇੱਕ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗੀ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਜਿਹੜੇ ਲੋਕ ਚਾਹੇ ਜਥੇਬੰਦੀ ਨਾਲ ਜੁੜੇ ਆ ਚਾਹੇ ਨਹੀਂ ਜੁੜੇ, ਕਿਉਂਕਿ ਜਿਹੜੀਆਂ ਇਹ ਮੰਗਾਂ ਨੇ, ਇਹ ਇਕੱਲੇ ਕਿਸਾਨ ਜਿਹੜੇ ਖੇਤੀ ਕਰਦੇ ਆ ਉਹਨਾਂ ਦੀਆਂ ਨਹੀਂ, ਇਹ ਹਰ ਕਿਸੇ ਵਰਗ ਦੀ, ਹਰ ਇੱਕ ਵਰਗ ਜਿਹੜਾ ਦੋ ਟਾਈਮ ਦੀ ਰੋਟੀ ਖਾਂਦਾ, ਹਰ ਇੱਕ ਕਿਸੇ ਦੀ ਮੰਗ ਹੈ। ਇਹ ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਲਾਈਨਾਂ ਬੰਨ੍ਹ ਕੇ ਵੱਡੀਆਂ ਸਾਡੀ ਗਿਣਤੀ ਦੇ ਵਿੱਚ ਜਥਿਆਂ ਦੇ ਵਿੱਚ ਸਾਡੀਆਂ ਭੈਣਾਂ ਜਿਹੜਾ ਖਨੌਰੀ ਬਾਰਡਰ ਤੇ ਜਾਣ ਤੇ ਅ, ਇਹ ਹਰ ਕਿਸੇ ਦੀ ਲੜਾਈ ਹੈ।
ਤਾਂ ਆਪਾਂ ਦੇਖਦੇ ਢਿੱਡ ਭਰਿਆ। ਇਹ ਸਰਕਾਰਾਂ ਤੋਂ ਬਾਅਦ ਆ ਹੁਣ ਭਗਵੰਤ ਮਾਨ ਨੇ ਆ ਕੇ ਹੱਡ ਸਿਰੇ ਲਾ ਕੇ ਨਹਿਰੀ ਪਾਣੀ ਕਿਵੇਂ ਵੇਚਿਆ ਜਾਵੇ, ਤੁਹਾਨੂੰ ਵੋਟਾਂ ਦੀ ਲਾਈਟ ਦੇ ਕੇ ਬਿਜਲੀ ਬਿੱਲ ਫ੍ਰੀ ਕਰਕੇ ਦਿੰਦੇ।
ਮੈਂ ਫੇਰ ਕਹਿੰਦੀ ਹਾਂ, ਅਗਰ ਜੇ ਉਹਨਾਂ ਨੂੰ ਕੁਝ ਹੁੰਦਾ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅਗਰ ਜੇ ਕੁਝ ਹੁੰਦਾ, ਤੇ ਇਹਨਾਂ ਤੋਂ ਬਾਅਦ ਤੁਹਾਡੀ ਪੰਜਾਬ ਦੇ ਲੋਕੋ ਲੜਾਈ ਲੜਨ ਵਾਲਾ ਕੋਈ ਵੀ ਨਹੀਂ ਰਹੂਗਾ, ਅੱਗੇ ਕੋਈ ਵੀ ਨਾ ਆਊਗਾ।
ਉਹਦਾ ਸਾਰਾ ਕਿਸਾਨਾਂ ਨੇ ਇਹ ਕੀਤਾ।
ਤੇ ਤਾਂ ਮੈਂ ਬੇਨਤੀ ਕਰਦੀ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਆਪਾਂ ਬਚਾ ਲਈਏ ਤੇ ਜਿਹੜੀਆਂ ਮੰਗਾਂ ਹੈ, ਇਹ ਸਰਕਾਰ ਸੈਂਟਰ ਗਵਰਨਮੈਂਟ ਕੋਲੋਂ ਆਪਾਂ ਮਨਾ ਲਈਏ।
ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਵੀ ਜਾਣਨਾ ਚਾਹੀਦਾ, ਸਾਰਾ ਫਸਲਾਂ ਝੋਨ ਜਾਣਗੇ, ਪੀਣ ਵਾਲੇ ਪਾਣੀ ਦੇ ਵਿੱਚ, ਪੀਣ ਵਾਲਾ ਪਾਣੀ ਨਹੀਂ।